ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਪ੍ਰੈਸ ਕਾਨਫਰੰਸ ਵੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਇਹ ਪ੍ਰੈਸ ਕਾਨਫਰੰਸ ਜੋ ਅਸੀਂ ਹਰ ਸਾਲ ਇੱਥੇ ਮੀਰੀ ਪੀ- ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਜੋ ਗੁਰਿਆਈ ਗੁਰਪੁਰਬ ਮਨਾਉਂਦੇ ਆ, ਉਹ ਵੀਹ ਮਈ ਨੂੰ ਆ ਰਿਹਾ ਹੈ। ਅਸੀਂ ਇਹ ਗੁਰਪੁਰਬ ਤਕਰੀਬਨ ਉੱਨੀ ਸੌ ਸਤਾਹਠ ਤੋਂ ਲੈ ਕੇ ਤਕਰੀਬਨ ਅਠਵੰਜਾ ਉਨਾਹਠ ਸਾਲ ਹੋ ਗਏ ਕਿ ਅਸੀਂ ਇਹ ਲਗਾਤਾਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਰਦੇ ਆ ਰਹੇ ਹਾਂ। ਜਿਹੜਾ ਇਹ ਸਮਾਗਮ ਵੀਹ ਤਰੀਕ ਨੂੰ ਹਰ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਸ਼ਾਮ ਦਾ ਰੱਖਿਆ ਸੀ, ਤਿੰਨ ਵਜੇ ਤੋਂ ਲੈ ਕੇ ਤੇ ਗਿਆਰਾਂ ਵਜੇ ਤੱਕ। ਜਿਹੜਾ ਅੱਜ ਕੱਲ੍ਹ ਦਾ ਹਾਲਾਤ ਚੱਲ ਰਹੀ ਹੈ ਕੋਈ ਲਾਈਟਾਂ ਦੀ, ਬਲੈਕ ਆਊਟ ਦੀ, ਉਹਨੂੰ ਮੁੱਖ ਰੱਖਦੇ ਆ ਇਹ ਦਿਨ ਉਹੀ, ਰਾਗੀ ਵੀ ਉਹੀ, ਸਾਰਾ ਸਮਾਗਮ ਉਹੀ। ਤੇ ਸਵੇਰੇ ਅੱਠ ਵਜੇ ਤੋਂ ਸ਼ੁਰੂ ਕਰ ਦੇਣਾ ਹੈ ਤੇ ਸ਼ਾਮ ਨੂੰ ਪੰਜ ਵਜੇ ਤੱਕ ਚੱਲੇਗਾ, ਸ਼ਾਮ ਨੂੰ ਪੰਜ ਵਜੇ ਚੱਲੇਗਾ। ਤੇ ਇਹਦੇ ਵਿੱਚ ਇਹ ਜ਼ਰੂਰੀ ਸੀ ਅੱਜ ਦਾ, ਇਹ ਵੀ ਜ਼ਰੂਰੀ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਾਰਡ ਵੰਡ ਚੁੱਕੇ ਸਾਂ ਪਹਿਲੇ ਸ਼ਾਮ ਦੇ ਪ੍ਰੋਗਰਾਮ ਦੇ। ਅਸੀਂ ਵੈਸੇ ਬਾਕੀ ਹੋਲਡਿੰਗਾਂ ਤੇ ਲਿਖਾਤੇ ਨੇ ਦੁਬਾਰਾ, ਤੇ ਜਿਹੜੇ ਮੈਸੇਜ ਉਹ ਅਸੀਂ ਸਾਰੇ ਗਰੁੱਪਾਂ ਵਿੱਚ, ਜਿੰਨੇ ਵੀ ਧਾਰਮਿਕ ਗਰੁੱਪ ਨੇ, ਹੋਰ ਜਿਹੜੇ ਵਾਕਫ ਗਰੁੱਪ ਨੇ, ਸਾਰਿਆਂ ਵਿੱਚ ਪਾਤਾ ਹੈ। ਤੇ ਹੁਣ ਤੁਹਾਡਾ ਵੱਡਾ ਗਰੁੱਪ ਆ ਗਿਆ ਹੈ, ਜਿਹੜਾ ਤੁਸੀਂ ਨਾ ਲਿਖ ਦੇਣਾ ਹੈ ਤਾਂ ਕਿ ਲੋਕਾਂ ਨੂੰ ਕੱਲ੍ਹ ਪਤਾ ਲੱਗ ਜਾਵੇ ਕਿ ਜਿਹੜਾ ਇਹ ਸਮਾਗਮ ਹੈ ਜਿਹੜਾ ਸ਼ਾਮ ਦੀ ਬਜਾਏ ਇਹ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਪੰਜ ਵਜੇ ਤੱਕ ਹੋਏਗਾ। ਰਾਗੀ ਜਥੇ ਸੇਮ ਜੋ ਕਾਰਡ ਵਿੱਚ ਛਪੇ ਨੇ ਸਾਰੇ ਉਸ ਤਰ੍ਹਾਂ ਨੇ, ਸਾਰੇ ਜਥੇ ਆ ਰਹੇ ਨੇ। ਇੱਕ ਵਿੱਚ ਐਡ ਹੈ ਸਰਦਾਰ ਭਾਈ ਅਮਨਦੀਪ ਸਿੰਘ, ਉਹ ਪਹਿਲੇ ਰਾਤ ਦੇ ਸਮਾਗਮ 'ਚ ਨਹੀਂ ਸੀਗੇ, ਹੁਣ ਉਹ ਦਿਨ ਦੇ ਸਮਾਗਮ 'ਚ ਆ ਰਹੇ ਨੇ, ਇਹ ਨੋਟ ਕਰ ਲੈਣਾ। ਬਾਕੀ ਇਹ ਸਮਾਗਮ ਜਿਹੜਾ ਜੀ ਅਸੀਂ ਮਨਾਉਂਦੇ ਤਾਂ ਹੀ ਆ, ਦੋ ਮਕਸਦ ਨੇ। ਇੱਕ ਤਾਂ ਸਾਡੀ ਪਨੀਰੀ, ਸਾਡਾ ਜੋ ਵਿਰਸਾ ਹੈ ਉਹ ਇਹਨਾਂ ਨਾਲ ਜੁੜਿਆ ਰਹੇ, ਆਪਣੇ ਧਰਮ ਨਾਲ ਜੁੜਿਆ ਰਹੇ, ਤੇ ਲੋਕਾਂ 'ਚ ਵੀ ਇਹ ਆਵਾਜ਼ ਜਾਵੇ ਕਿ ਅਸੀਂ ਇਹਨਾਂ ਕੰਮਾਂ 'ਚ ਰੁੱਝੇ ਰਹੀਏ, ਕਿ ਅਸੀਂ ਕੋਈ ਸਾਡੇ ਬੱਚੇ, ਸਾਡਾ ਸਮਾਜ ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਕਿਸੇ ਹੋਰ ਗਲਤ ਪਾਸੇ ਨਾ ਜਾਵੇ, ਤੇ ਧਾਰਮਿਕ ਕਾਰਜ ਕਰਨ, ਸਾਰੇ ਧਾਰਮਿਕ ਕਾਰਜਾਂ 'ਚ ਰਹਿਣ, ਤਾਂ ਕਿ ਅਸੀਂ ਇਸ ਇਸ ਕਰਕੇ ਆਪਣਾ ਇਸ ਅਸਲੀ ਮਕਸਦ ਪੂਰਾ ਕਰ ਸਕੀਏ। ਸਾਡੇ ਸੁਸਾਇਟੀ ਦੇ ਨਾਲ ਨਾਲ ਅਸੀਂ ਆਪਣੇ ਨਾਲ ਮਾਤਾ ਕੌਲਾਂ ਜੀ ਹਸਪਤਾਲ ਵੀ ਜੋ ਖੋਲ੍ਹਿਆ ਹੈ, ਉਹ ਉੱਨੀ ਸੌ ਅੱਸੀ ਤੋਂ ਖੋਲ੍ਹਿਆ ਹੈ, ਉੱਨੀ ਸੌ ਅੱਸੀ ਤੋਂ ਹਸਪਤਾਲ ਚੱਲ ਰਿਹਾ ਹੈ। ਇੱਥੇ ਖੋਲ੍ਹਣ ਤੋਂ ਬਾਅਦ ਹੀ ਅਸੀਂ ਮੁੜ ਕੇ ਸੌ ਫੁੱਟੀ ਰੋਡ ਜਿਹੜਾ ਤਰਨ ਦਾ ਰੋਡ ਖੁੱਲ੍ਹੇ ਨੇ, ਇਹ ਬਾਅਦ 'ਚ ਖੁੱਲ੍ਹੇ ਨੇ, ਸਾਡੇ ਸਾਡੇ ਨਾਲ ਹੀ ਅਟੈਚ ਨੇ ਸਾਰੇ ਸਾਰੇ ਹਸਪਤਾਲ, ਤੇ ਸਭ ਤੋਂ ਪਹਿਲੇ ਇਹੋ ਖੁੱਲ੍ਹਿਆ ਉੱਨੀ ਸੌ ਅੱਸੀ ਤੋਂ ਜਿੱਥੇ ਅਸੀਂ ਬੈਠੇ ਹਾਂ। ਸੋ ਇਸ ਲਈ ਮੇਰੀ ਰਿਕੁਐਸਟ ਹੈ, ਆਪਾਂ ਵੀ ਇਹੋ ਹੀ ਪ੍ਰਚਾਰ ਕਰਨਾ ਹੈ, ਮੀਡੀਆ ਦੇ ਰਾਹੀਂ ਵੀ ਆਪਾਂ ਇਹੋ ਪ੍ਰਚਾਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਪਨੀਰੀ, ਸਾਡਾ ਵਿਰਸਾ ਸਾਡੇ ਧਰਮ ਨਾਲ ਜੁੜੇ ਔਰ ਜਿਹੜੇ ਨਸ਼ਿਆਂ ਤੋਂ ਬਹੁਤ ਦੂਰ ਹੋਵੇ। ਬਹੁਤ ਵੱਡੀ ਇਸ ਵੇਲੇ ਲਾਹਨਤ ਹੈ ਪੰਜਾਬ ਦੇ ਉੱਤੇ ਜੋ ਨਸ਼ਿਆਂ ਵਿੱਚ ਡੁੱਬਿਆ ਪਿਆ ਹੈ, ਤੇ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਜ- ਅਸੀਂ ਜੇ ਸਾਰੇ ਰਲ ਕੇ ਆਪ ਕਰਾਂਗੇ ਤੇ ਜ਼ਿਆਦਾ ਕੋਸ਼ਿਸ਼ ਹੋਏਗੀ। ਮੈਂ ਚਾਹੁੰਦਾ ਵੀ ਸਾਡੇ ਅਸੀਂ ਆਪ ਵੀ ਜੁੜ ਜਾਈਏ, ਇਹੋ ਜਿਹੇ ਸਮਾਗਮ ਕਰੀਏ ਤਾਂ ਕਿ ਸਮਾਗਮਾਂ ਵਿੱਚ ਸਾਰਿਆਂ ਨੂੰ ਆਉਣ ਆਉਣ ਨਾਲ ਇਹ ਪ੍ਰੇਰਨਾ ਮਿਲੇ ਕਿ ਅਸੀਂ ਗਲਤ ਰਸਤਿਆਂ ਤੋਂ ਦੂਰ ਰਹੀਏ।
ਮੈਂ ਇਹੋ ਚਾਹੁੰਦਾ ਵੀ ਟਾਈਮ ਦੀ ਤਬਦੀਲੀ, ਬਾਕੀ ਜੱਥੇ ਉਹੀ ਨੇ ਸਾਰੇ, ਜ- ਅ, ਸੰਗਤ ਦਾ ਪਤਾ ਲੱਗ ਜਾਵੇ ਕਿ ਸਵੇਰੇ ਟਾਈਮ ਸਿਰ ਆਉਣ ਸਾਰੇ, ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੈ। ਦੋ ਚੀਜ਼ਾਂ ਨਾਲ ਐਡ ਨੇ ਕਿ ਇਹਦੇ ਸੰਬੰਧ ਵਿੱਚ ਹੀ ਅਠਾਰਾਂ ਤਰੀਕ ਨੂੰ ਐਤਵਾਰ ਅੰਮ੍ਰਿਤਸਰ ਦੀਆਂ ਸਾਰੀਆਂ ਸੁਸਾਇਟੀਆਂ ਦਾ ਸਮਾਗਮ ਇੱਥੇ ਹੀ ਹੈ ਕੌਲਸਰ। ਹਫ਼ਤਾਵਾਰੀ ਸਾਰੀਆਂ ਸੁਸਾਇਟੀਆਂ ਇੱਥੇ ਆ ਰਹੀਆਂ, ਉਹਨਾਂ ਨੇ ਸੁਖਮਨੀ ਸਾਹਿਬ ਪਾਠਾਂ ਦੀ ਹਾਜ਼ਰੀ ਭਰਨੀ, ਕੀਰਤਨ ਕਰਨਾ ਤੇ ਉਸ ਤੋਂ ਬਾਅਦ ਇੱਕ ਮੈਡੀਕਲ ਕੈਂਪ ਹੈ ਇੱਥੇ ਬਹੁਤ ਜ਼ਰੂਰੀ। ਉਹ medical camp doctor Amarjit Singh Sachdeva skin specialist, doctor Amiteshwar ਜੋ ਪਲਾਸਟਿਕ ਸਰਜਰੀ ਦੇ ਸਪੈਸ਼ਲਿਸਟ ਨੇ, ਤੇ ਉਹ ਕਿਹੜਾ ਹਸਪਤਾਲ ਹੈ ਜੀ? ਨਹੀਂ, ਹੈ ਲਿਵਾਸਾ, ਲਿਵਾਸਾ ਹਸਪਤਾਲ ਦੀ ਟੀਮ ਸਾਰੀ, ਆਰਥੋ ਦੇ, ਆਈਜ਼ ਦੇ, ਗਾਇਨੀ ਦੇ, ਹੋਰ ਡਾਕਟਰ ਸਾਰੇ ਆ ਰਹੇ ਨੇ। ਇਹਨਾਂ ਨੇ ਦਸ ਵਜੇ ਸ਼ੁਰੂ ਕਰ ਦੇਣਾ ਕੈਂਪ ਇੱਥੇ। ਕੈਂਪ ਹਸਪਤਾਲ ਦੇ ਵਿੱਚ ਹੋਏਗਾ, ਪਾਠ ਹੋਣਗੇ ਕੌਲਸਰ, ਉਸ ਤੋਂ ਬਾਅਦ ਕੈਂਪ ਇੱਥੇ ਹੋਏਗਾ। ਜਿਹੜੇ ਮਰੀਜ਼ ਫਾਇਦਾ ਉਠਾਉਣਾ ਚਾਹਣ, ਬਿਲਕੁਲ ਫ੍ਰੀ ਚੈੱਕਅਪ ਹੋਏਗਾ ਔਰ ਨਾਲ ਹਰ ਡਾਕਟਰ ਨੇ ਦਵਾਈਆਂ ਲੈ ਕੇ ਆਣੀ ਹੈ। ਦਵਾਈਆਂ ਸਾਰੀਆਂ ਇੱਥੋਂ ਹਸਪਤਾਲ ਵੱਲੋਂ ਸਾਰਿਆਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ। ਇਸ ਲਈ ਇਹਦਾ ਪ੍ਰਚਾਰ ਵੀ ਕਰ ਦਿਓ ਤਾਂ ਕਿ ਅਠਾਰਾਂ ਤਰੀਕ ਨੂੰ ਲੋੜਵੰਦ ਮਰੀਜ਼ ਇੱਥੋਂ ਦਵਾਈਆਂ ਦੇ ਨਾਲ ਜਿਹੜੇ ਟ੍ਰੇਨਡ ਡਾਕਟਰ ਆਏ ਨੇ, ਬੜੇ ਸਾਰੇ ਸਪੈਸ਼ਲਿਸਟ ਆ ਰਹੇ ਨੇ, ਉਹਨਾਂ ਦਾ ਫਾਇਦਾ ਉਠਾ ਸਕਣ। ਇਸ ਤੋਂ ਬਾਅਦ ਜਿਹੜਾ ਵੀਹ ਤਰੀਕ ਨੂੰ ਗੁਰਪੁਰਬ ਹੈ, ਅੰਦਰ ਗੁਰ- ਕੌਲਸਰ ਗੁਰਪੁਰਬ ਹੋਏਗਾ, ਬਾਹਰ ਮੇਨ ਗੇਟ ਦੇ ਬਾਹਰ ਅਮਨਦੀਪ ਹਸਪਤਾਲ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ ਹੈ। ਉਹਨਾਂ ਨੇ ਇੱਥੇ ਆਉਣਾ, ਸਾਰੀ ਟੀਮ ਉਹਨਾਂ ਦੀ, ਉਹ ਵੀ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗੇਗਾ ਮਤਲਬ ਵੀਹ ਤਰੀਕ ਨੂੰ, ਉਹ ਵੀਹ ਤਰੀਕ ਨੂੰ ਹੈ। ਕਿੰਨੇ? ਦਸ ਵਜੇ ਸ਼ੁਰੂ ਹੋ ਜਾਏਗਾ ਜੀ, ਦਸ ਵਜੇ ਤੋਂ ਲੈ ਕੇ ਤੇ ਤਕਰੀਬਨ ਕੰਟੀਨਿਊ ਹੀ। ਜਿਹੜਾ ਇੱਥੇ ਹੈ ਇਹ ਦਸ ਤੋਂ ਦੋ ਹੈ, ਜਿਹੜਾ ਸਾਡੇ ਹਸਪਤਾਲ ਦਾ ਅ, ਅਠਾਰਾਂ ਤਰੀਕ ਵਾਲਾ ਹੋ ਗਿਆ ਜੀ। ਸ਼੍ਰੋਮਣੀ ਕਮੇਟੀ ਦੀ ਹੋਈ ਸਮਝ ਲਓ ਅਹ, ਸਾਰਾ ਉਹਨਾਂ ਦੇ ਅੰਡਰ ਹੈ ਗੁਰਦੁਆਰਾ, ਲੇਕਿਨ ਸਾਨੂੰ ਹਰ ਸਾਲ ਉਹ ਇਹ ਕਰਦੇ ਨੇ। ਸਾਡੀ ਉਹਨਾਂ ਫਾਈਲ ਪੱਕੀ ਬਣਾਈ ਹੈ ਕਿ ਸਾਨੂੰ ਕਦੀ ਸਾਨੂੰ ਪੁੱਛਣਾ ਨਾ ਪਵੇ, ਆਪਣੇ ਆਪ ਹੀ ਉਹ ਹਰ ਸਾਲ ਸਾਨੂੰ ਇਹ ਫਾਈਲ ਨਾਲ ਜੋੜ ਲੈਂਦੇ ਨੇ ਕਿ ਵੀ ਜੋ ਵੀ ਅਸੀਂ ਇਹਨਾਂ ਕੋਲੋਂ ਸਹਿਯੋਗ ਮੰਗਣੇ ਆ, ਸਾਨੂੰ ਦਿੰਦੇ ਨੇ ਸਾਰਾ।
ਜਥੇਦਾਰ ਜੀ ਵੱਲੋਂ ਵੀ ਜਿਹੜੇ ਧਰਮ ਪ੍ਰਚਾਰ ਲਹਿਰ ਚਲਾਈ ਜਾ ਰਹੀ ਹੈ, ਵੱਖ-ਵੱਖ ਜਿਹੜੀਆਂ ਸੰਸਥਾਵਾਂ ਵੀ ਚਲਾ ਰਹੇ ਹੋ, ਤੁਸੀਂ ਵੀ ਲੰਬੇ ਸਮੇਂ ਤੋਂ ਅ, ਧਰਮ ਪ੍ਰਚਾਰ ਵੀ ਕਰ ਰਹੇ ਹੋ, ਕਿੰਨਾ ਕੁ ਲੋੜ ਹੈ ਮੌਕੇ ਦੀ, ਜਿਹੜੀ ਮੌਜੂਦਾ ਸਮਾਂ ਕਿਵੇਂ ਦੇਖਦੇ ਹੋ?
ਦੇਖੋ ਜੀ, ਚੱਲ ਰਹੀਆਂ ਲਹਿਰਾਂ ਤਾਂ ਬਹੁਤ ਚੱਲ ਰਹੀਆਂ, ਲੇਕਿਨ ਮੈਂ ਜੋ ਇਹ ਸਮਝਦਾ ਕਿ ਅੱਜ ਮੌਜੂਦਾ ਸਮਾਂ ਦੇ ਵਿੱਚ ਇਹਦੀ ਹੋਰ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਬੜੇ ਪਿੱਛੇ ਹਾਂ ਬਹੁਤ। ਰੋਜ਼ ਹੀ ਅਖਬਾਰਾਂ ਪੜ੍ਹਨੇ ਆ, ਤੁਸੀਂ ਮੀਡੀਆ ਵਾਲਿਓ, ਕਿ ਰੋਜ਼ ਹੀ ਅਖਬਾਰਾਂ ਪੜ੍ਹਨੇ ਆ, ਕੋਈ ਨਸ਼ਿਆਂ ਦੀਆਂ ਮੌਤਾਂ ਹੋ ਰਹੀਆਂ, ਕੋਈ ਨਸ਼ਿਆਂ ਨਾਲ ਬਰਬਾਦ ਪਰਿਵਾਰ ਹੋ ਰਹੇ ਨੇ ਸਾਰੇ, ਉਹ ਪੜ੍ਹ ਕੇ ਬੜਾ ਦੁੱਖ ਹੁੰਦਾ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਹੁਣ ਜ਼ਿਆਦਾ ਲੋੜ ਹੈ ਇਸ ਲਈ ਸਗੋਂ ਦਿਨ ਬ ਦਿਨ ਦਿਨ ਬ ਦਿਨ। ਬੇਸ਼ੱਕ ਲੋਕੀ ਕਹਿੰਦੇ ਘਟਦਾ ਪਿਆ, ਸਰਕਾਰਾਂ ਕਹਿਣ, ਘਟਦਾ ਕੋਈ ਨਹੀਂ ਪਿਆ, ਇਹ ਦਿਨ ਬ ਦਿਨ ਵੱਧਦਾ ਹੀ ਪਿਆ। ਸੋ ਮੇਰੀ ਤੇ ਇਹੋ ਰਿਕੁਐਸਟ ਹੈ, ਤੁਸੀਂ ਮੀਡੀਆ ਵਾਲੇ ਸਾਰਾ ਸਾਥ ਦਿਓ, ਅਸੀਂ ਪ੍ਰਚਾਰ ਕਰ ਸਕੀਏ।
All India Senior.
ਕਥਾਵਾਚਕ ਜਾਂ ਜੱਥੇ ਨੇ ਉਹਨਾਂ ਦੇ?
ਹਾਂਜੀ ਹਾਂਜੀ ਮੇਨ ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲੇ ਆ ਰਹੇ ਨੇ, ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਸਾਡੇ ਨਾਲ ਸੁਸਾਇਟੀ ਦੇ ਸ਼ੁਰੂ ਤੋਂ ਹੀ ਅਟੈਚ ਨੇ। ਇਸੇ ਸੁਸਾਇਟੀ ਨਾਲ ਭਾਈ ਗੁਰਇਕਬਾਲ ਸਿੰਘ ਇੱਥੋਂ ਦੇ ਮੈਂਬਰ ਨੇ ਤੇ ਉਹ ਪੂਰੀ ਜਾਨ ਲਾਉਂਦੇ ਨੇ ਤਾਂ ਕਿ ਇਸ ਸਮਾਗਮ ਵਿੱਚ ਉਹ ਪੂਰਾ ਸਹਿਯੋਗ ਦੇ ਸਕਣ। ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ। ਭਾਈ ਅਮਨਦੀਪ ਸਿੰਘ, ਭਾਈ ਅ, ਮਨਿੰਦਰ ਸਿੰਘ ਹਜ਼ੂਰੀ ਰਾਗੀ ਆ ਰਹੇ ਨੇ, ਭਾਈ ਤਰਜਿੰਦਰ ਸਿੰਘ ਨੇ, ਭਾਈ ਸਰਬਜੀਤ ਸਿੰਘ ਨੇ, ਹੋਰ ਬੀਬੀਆਂ ਦੇ ਜੱਥੇ ਨੇ, ਜਿਹੜੇ ਸਿੰਘ ਸਾਹਿਬ ਗਿਆਨੀ ਬਲ- ਬਲਵਿੰਦਰ ਸਿੰਘ ਜੀ ਜੋ ਇਸ ਵੇਲੇ ਗ੍ਰੰਥੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੇ ਵੀ ਕਥਾ ਕਰਨੀ ਆ ਕੇ। ਇਸੇ ਤਰ੍ਹਾਂ ਹੋਰ ਜੱਥੇ ਸਾਰੇ ਸਹਿਯੋਗ ਦੇ ਰਹੇ ਨੇ ਸਾਰੇ।
ਭਾਈ ਤਰਜਿੰਦਰ ਸਿੰਘ ਜੀ, ਧਾਰਮਿਕ ਸੇਵਾਵਾਂ ਦੇ ਨਾਲ ਨਾਲ ਤੁਹਾਡੀ ਸੁਸਾਇਟੀ ਮੈਡੀਕਲ ਸੇਵਾ ਵੀ ਨਾਲ ਕਰ ਰਹੀ ਹੈ ਬਹੁਤ ਵੱਡੇ ਪੱਧਰ ਤੇ, ਜਿਹਦੀ ਕਿ ਬਹੁਤ ਅੱਜ ਦੇ ਯੁੱਗ ਤੇ ਲੋੜ ਆ। ਜਿਹੜੇ ਗਰੀਬ ਲੋੜਵੰਦ ਲੋਕ ਨੇ, ਉਹ ਆਪਣਾ ਇਲਾਜ ਹੀ ਨਹੀਂ ਕਰਾ ਸਕਦੇ। ਤੁਹਾਡਾ ਹਸਪਤਾਲ ਜਿਹੜਾ ਚਲਾ ਰਿਹਾ, ਮੈਂ ਦੱਸ ਦਿਓ, ਉੱਨੀ ਸੌ ਅੱਸੀ ਤੋਂ, ਇਹ 'ਚ ਕਿਹੜੀਆਂ ਕਿਹੜੀਆਂ ਸੇਵਾਵਾਂ ਨੇ ਤੇ ਔਰ ਬਹੁਤ ਘੱਟ ਖਰਚੇ ਤੇ ਪਰਚੀ ਦੇ ਉੱਤੇ ਸੇਵਾਵਾਂ ਦੇ ਰਹੇ, ਕਿਹੜੀਆਂ ਕਿਹੜੀਆਂ ਸੇਵਾਵਾਂ ਹਸਪਤਾਲ ਦੇ?
ਤਕਰੀਬਨ ਕਿੰਨੇ ਕੁ ਮਰੀਜ਼ ਰੋਜ਼ ਦੇ ਮਤਲਬ ਜਿਹੜੇ ਅਟੈਂਡ ਕੀਤੇ ਜਾਂਦੇ ਆ?
ਇਸ ਹਸਪਤਾਲ ਦੇ ਵਿੱਚ ਅੱਸੀ ਤੋਂ ਲੈ ਕੇ ਸੌ ਮਰੀਜ਼ ਡੇਲੀ ਆਉਂਦੇ ਨੇ ਤੇ ਦਸ ਰੁਪਏ ਪਰਚੀ ਹੈ।
ਵੀਹ ਰੁਪਏ।
ਹੁਣ ਅੱਜ ਕੱਲ੍ਹ ਵੀਹ ਰੁਪਏ ਕਰ ਦਿੱਤੀ ਹੈ, ਜਿਹਦੇ ਵਿੱਚ ਡੈਂਟਲ, ਆਰਥੋ ਤੇ ਬੱਚਿਆਂ ਦਾ, ਆਈਜ਼ ਦਾ, ਜਨਰਲ, ਇਹ ਸਾਰੇ ਨਾਲ ਹਸਪੀਟਲ ਦੇ ਵਿੱਚ ਸੇਵਾਵਾਂ ਨਾਲ ਚੱਲਦੀਆਂ ਨੇ।
ਬੱਚਿਆਂ ਦਾ, ਆਈਜ਼ ਦਾ, ਫਿਜ਼ੀਓਥੈਰੇਪੀ ਬੜੀ ਵੱਡੀ ਹੈ।
ਫਿਜ਼ੀਓਥੈਰੇਪੀ ਹੈ ਜਿਹੜੀ ਹੈ, ਉਹ ਬਹੁਤ ਹੀ ਲਾਰਜ ਸਕੇਲ ਤੇ ਹੈ। ਸਾਲ ਦੇ ਵਿੱਚ ਅਸੀਂ ਅੱਖਾਂ ਦੇ ਕੈਂਪ ਵੀ ਲਾਉਂਦੇ ਹਾਂ, ਜਿਹਦੇ ਵਿੱਚ ਲੋੜ ਲੋੜਵੰਦ ਮਰੀਜ਼ਾਂ ਦੇ ਪ੍ਰਸ਼ਨ ਵੀ ਹੁੰਦੇ ਨੇ। ਉਹ ਸਾਰੇ ਹੀ ਪ੍ਰਸ਼ਨ ਜਿਹੜੇ ਹੁੰਦੇ ਨੇ, ਉਹ ਸਾਰੇ ਹੀ ਫ੍ਰੀ ਕੀਤੇ ਜਾਂਦੇ ਨੇ। ਇਹ ਪਿਛਲੇ ਦਿਨੀ ਕੈਂਪ ਲਾਇਆ ਸੀ ਅਸੀਂ ਡੇਰਾ ਸੱਤੋਵਾਲਾ ਵਿਖੇ, ਸੰਤ ਮੱਖਣ ਸਿੰਘ ਜੀ ਜੋ ਇਸ ਵੇਲੇ ਮੌਜੂਦਾ ਮੁਖੀ ਨੇ, ਸੰਤ ਅਮਨਦੀਪ ਸਿੰਘ ਜੀ, ਉਹਨਾਂ ਦੇ ਅਸਥਾਨ ਦੇ ਉੱਤੇ ਕੈਂਪ ਲਾਇਆ ਸੀ, ਜਿਹਦੇ ਵਿੱਚ ਚਾਰ ਸੌ ਦੇ ਲਗਭਗ ਪੇਸ਼ੈਂਟ ਆਏ ਸਨ ਤੇ ਸੱਠ ਮਰੀਜ਼ ਜਿਨ੍ਹਾਂ ਦੇ ਆਪਰੇਸ਼ਨ ਨਿਕਲੇ ਹਨ। ਕੱਲ੍ਹ ਵੀ ਅਸੀਂ ਪੰਦਰਾਂ ਮਰੀਜ਼ਾਂ ਦੇ ਆਪਰੇਸ਼ਨ ਕਰਾ ਕੀਤੇ ਨੇ, ਜੋ ਕਿ ਨਿਰਮਲ ਜੋਤ ਆਈ ਹਸਪਤਾਲ ਮਾਲ ਰੋਡ ਵਿਖੇ ਹੋਏ ਨੇ।
ਮੈਂ ਬਹੁਤ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਜੀ, ਕੈਂਸਰ ਜਿਹੜਾ ਬਹੁਤ ਵੱਧ ਰਿਹਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਹਸਪਤਾਲ ਦੇ ਵਿੱਚ ਕੋਈ ਕੈਂਸਰ ਸਪੈਸ਼ਲਿਸਟ ਦੀ ਓਪੀਡੀ ਜਾਂ ਕੋਈ ਫਿਜ਼ੀਸ਼ੀਅਨ ਬਿਠਾਇਆ ਜਾਏਗਾ, ਜਿਹਦੇ ਨਾਲ ਕੋਈ ਮਤਲਬ ਇਹਦੀ ਓਪੀਡੀ ਵੀ ਸਟਾਰਟ ਕੀਤੀ ਜਾਵੇ?
ਦੇਖੋ ਜੀ, ਇਹਦੇ ਪ੍ਰਤੀ ਅਸੀਂ ਮੀਟਿੰਗ ਕੀਤੀ ਪਿੱਛੇ ਸੌ ਫੁੱਟੀ ਹਸਪਤਾਲ ਦੇ ਵਿੱਚ, ਮਤਲਬ ਇਕੱਠਾ ਹੀ ਹਸਪਤਾਲ ਹੈ। ਇੱਥੇ ਓਪੀਡੀ ਹੈ, ਉੱਥੇ ਇੰਡੋਰ ਵੀ ਸਾਰੀ ਹੈ। ਉੱਥੇ ਮੀਟਿੰਗ ਹੋਈ ਸੀ ਕਿ ਉੱਥੇ ਅਸੀਂ ਕੈਂਸਰ ਦਾ ਵੀ ਯੂਨਿਟ ਖੋਲ੍ਹਣ ਜਾ ਰਹੇ ਹਾਂ ਤਾਂ ਕਿ ਮਰੀਜ਼ਾਂ ਨੂੰ ਬੜੇ ਸਸਤੇ ਨਾਲ, ਪਰਚੀ ਨਾਲ ਇਲਾਜ ਕਰ ਸਕੀਏ। ਡਾਇਲਸਿਸ ਦੀਆਂ ਮਸ਼ੀਨਾਂ ਵੀ ਉੱਥੇ ਲੱਗਣ ਜਾ ਰਹੀਆਂ। ਹਾਂਜੀ, ਉੱਥੇ ਸਾਰਾ ਅਸੀਂ ਸੀਸੀਯੂ, ਆਈਸੀਯੂ ਸਾਰਾ ਸਟਾਰਟ ਕਰਤਾ ਹੈ। ਉਹ ਸਟਾਰਟ ਕਰਤਾ ਹੈ।
ਸੌ ਫੁੱਟੀ।
ਸੌ ਫੁੱਟੀ ਰੋਡ ਤੇ ਆਈਸੀਯੂ ਵੀ ਸਟਾਰਟ ਹੈ, ਸੀਸੀਯੂ ਵੀ ਸਟਾਰਟ ਹੈ ਤੇ ਹੋਰ ਵੀ ਉਹਦੀਆਂ ਸਹੂਲਤਾਂ ਕਾਫੀ ਉੱਥੇ ਇਹ ਵੇਲੇ ਚੱਲ ਰਹੀ ਹੈ।
ਓਪੀਡੀ ਰੋਜ਼ਾਨਾ?
ਓਪੀਡੀ ਰੋਜ਼ਾਨਾ ਹੁੰਦੀ ਹੈ ਸਾਰੀ, ਰੋਜ਼ਾਨਾ ਹੀ।
ਤੇ ਨਿਊਰੋ ਨਿਊਰੋ ਵਗੈਰਾ ਦੇ?
ਨਿਊਰੋ ਦਾ ਅਜੇ ਨਹੀਂ ਹੋ ਸਕਿਆ, ਬੜੀ ਜਲਦੀ ਕਰ ਰਹੇ ਆ, ਉਹ ਵੀ ਆ ਰਹੇ ਨੇ। ਮੇਰਾ ਵਿਦਇਨ ਥ੍ਰੀ ਮੰਥਸ ਉਹ ਨਿਊਰੋ ਡਾਕਟਰ ਵੀ ਆ ਜਾਣਗੇ।
ਦੂਜਾ ਸਾਹਿਬ, ਅਹ ਗੁਰਪੁਰਬ ਹੈ ਉਸ ਦਿਨ ਵੀਹ ਤਰੀਕ ਨੂੰ, ਤੁਸੀਂ ਵੀ ਮਨਾ ਰਹੇ ਹੋ ਤੇ ਮਾਤਾ ਕੋਨਾ ਗੁਰਦੁਆਰਾ ਸਾਹਿਬ ਤੇ ਸ਼੍ਰੋਮਣੀ ਕਮੇਟੀ ਵਾਲੇ ਵੀ ਇੱਥੇ ਦਰਬਾਰ ਸਾਹਿਬ ਦੇ ਨਾਲ ਜਲੌ ਵੀ ਲੱਗ ਰਹੇ ਆ।
ਹਾਂਜੀ, ਇਹ ਨਾ ਇਹ ਸ਼ੁਰੂ ਤੋਂ ਪਰੰਪਰਾ ਜੀ, ਕਿਉਂਕਿ ਗੁਰਗੱਦੀ ਮਹਾਰਾਜ ਦੀ ਹੋਈ ਸੀ ਅਕਾਲ ਤਖਤ ਸਾਹਿਬ ਤੇ, ਤੇ ਇਸ ਲਈ ਉਹ ਅਕਾਲ ਤਖਤ ਤੇ ਵੀ ਜ਼ਰੂਰ ਮਨਾਉਂਦੇ ਨੇ।
ਵਾਲਾ ਵੀ ਆ।
ਅਕਾਲ ਤਖਤ ਤੇ ਹਰਿਮੰਦਰ ਸਾਹਿਬ, ਬਾਬਾ ਅਟਲ ਰਾਏ ਸਾਹਿਬ ਜਲਾਓ ਲੱਗਦੇ ਨੇ ਜਿਹੜੇ, ਉਹ ਵੀ ਲੱਗਣੇ ਨੇ ਰੂਟੀਨ ਵਾਈਜ਼। ਇਸ ਗੁਰਪੁਰਬ ਤਾਂ ਲੱਗਦੇ ਹੀ ਲੱਗਦੇ ਨੇ, ਜਲਾਓ ਵੀ ਲੱਗਣੇ ਨੇ।
ਤੇ ਆਤਿਸ਼ਬਾਜ਼ੀ ਦੀਪਮਾਲਾ ਇੱਥੇ
ਆਤਿਸ਼ਬਾਜ਼ੀ ਹੋਏਗੀ ਜੀ, ਜੇ ਪਰੰਪਰਾ ਨਾਲ ਕੋਈ ਡੀਸੀ ਨੇ ਮਨਾ ਨਾ ਕੀਤਾ ਪਟਾਕਿਆਂ ਪਟੂਕਿਆਂ ਦਾ, ਉਸ ਤਰ੍ਹਾਂ ਦਾ ਆਤਿਸ਼ਬਾਜ਼ੀ ਦਾ ਇੰਤਜ਼ਾਮ ਕੀਤਾ ਹੈ। ਬਾਕੀ ਡੀਸੀ ਦੇ ਮੁਤਾਬਕ ਜਿਸ ਤਰ੍ਹਾਂ ਡੀਸੀ ਸਾਹਿਬ ਕਹਿਣਗੇ, ਉਸ ਤਰ੍ਹਾਂ ਹੀ ਕਰਾਂਗੇ। ਸਿੰਘ ਜੀ, ਭਾਈ ਹਰਜੀਤ ਸਿੰਘ ਜੀ, ਭਾਈ ਭਜਨ ਸਿੰਘ ਜੀ,
ਸੁਖਦੇਵ।
ਭਾਈ ਸੁਖਦੇਵ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਚਾਵਲਾ, ਭਾਈ ਸਵਰਨ ਸਿੰਘ ਜੀ, ਜਸਵਿੰਦਰ ਸਿੰਘ ਜੀ, ਅ, ਗੋਪਾਲ ਜੀ ਬੜੇ ਮਿਹਨਤੀ ਨੇ। ਹੋਰ ਕਿਹੜੇ ਦੱਸ।